ਕਿ ਦੋਸਤੋ, ਤੁਹਾਨੂੰ ਜਾਣਕਾਰੀ ਹੈ ਸਭ ਨੂੰ ਵੀ ਵਿਆਹ ਵਾਲੇ ਮੁੰਡੇ ਨਾਲ ਸਰਵਾਲਾ ਕਿਉਂ ਜਾਂਦਾ ਜਾਂ ਬਰਾਤ ਕਿਉਂ ਜਾਂਦੀ ਹੈ? ਇਹ ਚੀਜ਼ ਅੱਜ ਆਪਾਂ ਮਾਤਾ ਤੋਂ ਪੁੱਛਾਂਗੇ। ਚਲੋ।
ਹਾਂ, ਇਹ ਭਾਈ ਜਿਹੜਾ ਸਰਵਾਲਾ ਸੀ ਤੇ ਬਰਾਤ ਸੀ, ਇਹ ਕਿਸੇ ਟਾਈਮ ਦੀ ਤਾਂ ਲੋੜ ਸੀ। ਤੇ ਅੱਜ ਇਹ ਬਣ ਗਿਆ ਰਿਵਾਜ।
ਉਹ ਕਿਵੇਂ?
ਉਹ ਲੋੜ ਸੀ ਵੀ ਜਦੋਂ ਕੁੜੀ ਨੂੰ ਵਿਆਹੁਣ ਜਾਂਦੇ ਸੀ ਨਾ, ਤੇ ਸਰਵਾਲੇ ਨੂੰ ਨਾਲ ਤਾਂ ਲਿਜਾਇਆ ਜਾਂਦਾ ਸੀ ਵੀ ਰਾਹ 'ਚ ਇੱਕ ਕਬੀਲੇ ਵਾਲੇ ਦੂਜੇ ਕਬੀਲੇ ਵਾਲੇ ਦੀ ਡੋਲੇ ਨੂੰ ਲੁੱਟ ਲੈਂਦੇ ਸੀ ਰਾਹ 'ਚ। ਉਹ ਤੋਂ ਬਚਾਅ ਕਰਨ ਵਾਸਤੇ ਨਾਲ ਪੰਜ ਸੱਤ ਬੰਦੇ ਜਾਂਦੇ ਸੀ ਵੀ ਜੇ ਕੋਈ ਰਾਹ 'ਚ ਗੱਲ ਹੋ ਗਈ ਤਾਂ ਬਚਾਅ ਹੋ ਜਾਊਗਾ।
ਹਾਂ।
ਤੇ ਜਿਹੜਾ ਸਰਵਾਲਾ ਹੁੰਦਾ ਸੀ, ਉਹ ਤਾਂ ਹੁੰਦਾ ਸੀ ਵੀ ਜੇ ਵਿਆਹ ਵਾਲੇ ਮੁੰਡੇ ਨੂੰ ਕੋਈ ਹੀਮ ਕੀਮ ਹੋ ਜਾਂਦੀ ਹੈ ਰਾਹ 'ਚ, ਤਾਂ ਉਸ ਕੁੜੀ ਨੂੰ ਉਸ ਮੁੰਡੇ ਦੇ ਲੜ ਲਾ ਕੇ ਤੋਰਿਆ ਜਾਂਦਾ ਸੀ, ਜਿਹੜਾ ਸਰਵਾਲਾ ਹੁੰਦਾ ਸੀ।
ਠੀਕ ਹੈ।
ਉਹ ਮੁੰਡੇ ਦੇ ਹਾਣ ਦਾ ਹੀ ਹੁੰਦਾ ਸੀ।
ਹਾਂਜੀ।
ਅੱਜ ਕੱਲ੍ਹ ਤਾਂ ਲੋਕਾਂ ਨੇ ਰਿਵਾਜ ਬਣਾ ਲਿਆ, ਨਿੱਕੇ ਜਿਹੇ ਨੂੰ ਗੋਦੀ ਚੱਕ ਕੇ ਸਰਵਾਲਾ ਬਣਾ ਦਿੰਦੇ ਆ। ਉਹਦਾ ਕੋਈ ਮਤਲਬ ਹੈ ਨਹੀਂ, ਪਰ ਰਿਵਾਜ ਹੈ, ਬਸ ਰਿਵਾਜ ਬਣਾ ਲਿਆ ਲੋਕਾਂ ਨੇ।
ਹਾਂ, ਰਿਵਾਜ ਉਹ ਚੱਲ ਪੂਰਨਾ ਪੈਂਦੀਆਂ ਉਹ ਗੱਲਾਂ।
ਹਾਂ, ਪਰ ਉਹ ਹੁਣ ਕੋਈ ਉਹਦੀ ਲੋੜ ਹੈ ਨਹੀਂ।
ਤੇ ਕਿਰਪਾਨ ਵੀ ਇਸੇ ਕਰਕੇ ਹੁੰਦੀ ਸੀ ਨਾ ਸ਼ਾਇਦ।
ਕਿਰਪਾਨ ਵੀ ਤਾਂ ਹੁੰਦੀ ਸੀ ਵੀ ਜਦੋਂ ਕੋਈ ਹਮਲਾ ਹੁੰਦਾ ਸੀ ਤੇ ਆਪਦੇ ਬਚਾਅ ਵਾਸਤੇ ਉਹ ਮੁੰਡੇ ਦੇ ਹੱਥ 'ਚ ਕਿਰਪਾਨ ਦਿੱਤੀ ਜਾਂਦੀ ਸੀ।
ਠੀਕ ਹੈ।
ਹਾਂ ਹਾਂ।
ਵੀ ਉਹਨਾਂ ਟਾਈਮਾਂ ਦੀ ਇਹ ਲੋੜ ਸੀ, ਅੱਜ ਦੇ ਟਾਈਮ ਇਹ ਰਿਵਾਜ ਆ।
ਅੱਜ ਰਿਵਾਜ ਹੈ। ਅੱਜ ਤਾਂ 500 ਉੱਠ ਕੇ ਤੁਰ ਪੈਂਦਾ ਹੈ।
ਹਾਂ,
ਗਾਹਾਂ ਧੀ ਦੇ ਪਿਓ ਕੋਲੇ ਚਾਹੇ ਉਹ ਹੋਵੇ ਪਹੁੰਚ, ਚਾਹੇ ਨਾ ਹੋਵੇ। ਇੱਕ ਨੂੰ ਵਿਆਹ ਸੱਦਿਆ ਹੁੰਦਾ, ਤੇਰੇ ਵਾਲਾ 10 ਦੋਸਤ ਨਾਲ ਲੈ ਕੇ ਤੁਰ ਪੈਂਦਾ।
ਸਹੀ ਗੱਲ ਹੈ।
ਹਾਂ,
ਤਾਂ ਹੀ ਫਿਰ ਕਰਜ਼ਾਈ ਹੋ ਰਹੇ ਆਪਾਂ ਅੱਜ ਕੱਲ੍ਹ ਦੇ ਸਮੇਂ।
ਕਰਜ਼ਾਈ ਹੋ ਗਏ ਲੋਕ ਤਾਈਓ।